ਆਇਆ ਆਪਣਾ?
ਮੇਰਾ ਨਾਮ ਜੀ ਰੋਬਿਨ ਮਸੀਹ ਆ।
ਅਹ ਕੀ ਮਾਮਲਾ ਸਾਰਾ?
ਮਾਮਲਾ ਸਰ, ਅਸੀਂ ਇੱਥੇ ਦੁਕਾਨ ਕਰਨੇ ਆ, ਸਾਡਾ ਪਿੰਡ ਬੋਲੀਆਂ ਵਾ ਤੇ ਅਸੀਂ ਰਾਤ ਦੁਕਾਨ ਬੰਦ ਕਰਕੇ ਗਏ ਆ। ਪੰਦਰਾਂ ਤਰੀਕ ਦੀ ਗੱਲ ਆ ਤੇ ਰਾਤ ਨੂੰ ਸਾਡੀ ਦੁਕਾਨ ਭੱਜ ਗਈ ਆ ਤੇ
ਕਿਸ ਤਰੀਕੇ ਨਾਲ ਭੰਨੀ ਹੈ?
ਉਹਨਾਂ ਨੇ ਜੀ ਸ਼ਟਰ ਨੂੰ ਕੋਈ ਜੈਕ ਵਗੈਰਾ ਲਗਾ ਕੇ, ਬੱਲੀਆਂ ਵਗੈਰਾ ਲਾ ਕੇ, ਸ਼ਟਰ ਚੁੱਕ ਕੇ ਫਿਰ ਅੰਦਰ ਐਂਟਰੀ ਕੀਤੀ ਚੋਰਾਂ ਨੇ।
ਕੀ ਕੀ ਸਮਾਨ ਲੱਗਿਆ?
ਸਮਾਨ ਸਰ ਅਹ ਕੋਈ ਸਿਲਵਰ ਤਾਂਬਾ ਜਿਹੜਾ ਆ ਉਹ ਲੈ ਗਏ ਨੇ।
ਹੋਰ?
ਹੋਰ ਇੱਕ ਸਾਡਾ ਗੱਲਾ ਸੀਗਾ, ਉਹ ਲੈ ਗਏ ਆ।
ਪੈਸੇ ਕਿੰਨੇ ਕੁ ਲੱਗੇ?
ਪੈਸੇ ਸਰ ਉਹਦੇ ਵਿੱਚ ਅਠਾਰਾਂ ਹਜ਼ਾਰ ਰੁਪਈਆ ਹੈਗਾ ਸੀਗਾ, ਅਸੀਂ ਦੇਣਾ ਸੀ ਕਿਸੇ ਨੂੰ ਸਵੇਰੇ ਤੇ ਇਹਨਾਂ ਅਸੀਂ ਰੱਖ ਕੇ ਤੇ ਚਲੇ ਗਏ ਸੀਗੇ ਵੀ ਆ ਕੇ ਸਵੇਰੇ ਗਾਹ ਗੁੱਗ ਚਲੋ ਭੁਗਤਾ ਦਈਦੇ ਨੇ।
ਤੇ ਹੋਰ ਸੀਸੀਟੀਵੀ ਲੱਗੇ ਤੁਹਾਡੇ ਜੀ?
ਸੀਸੀਟੀਵੀ ਸਰ ਪਹਿਲਾਂ ਉਹਨਾਂ ਨੇ ਆਉਂਦਿਆਂ ਹੀ ਆਹ ਇੱਥੇ ਟਿਊਬ ਲੱਗੀ ਉਹ ਤੋੜੀ ਆ ਤੇ ਦੋ ਸੀਸੀਟੀਵੀ ਕੈਮਰੇ ਤੋੜ ਕੇ ਤੇ ਅੰਦਰ ਐਂਟਰੀ ਕੀਤੀ ਉਹਨਾਂ ਨੇ। ਜਦੋਂ ਸ਼ਟਰ ਭੰਨਿਆ ਉਸ ਤੋਂ ਬਾਅਦ ਵਿੱਚ ਅੰਦਰ ਜਾਂਦਾ ਨਜ਼ਰ ਆਉਂਦਾ ਬੰਦਾ, ਪਰ ਇਹ ਵੀ ਉਹਨਾਂ ਮੂੰਹ ਮਾ ਬੱਧਾ ਆ। ਤੇ ਪ੍ਰਸ਼ਾਸਨ ਅਗਾੜੀ ਮੰਗ ਆ ਕਿ ਇਹਦੇ ਉੱਤੇ ਥੋੜੀ ਸਖਤੀ ਕਾਰਵਾਈ ਕਰਕੇ ਤੇ ਚੋਰਾਂ ਨੂੰ ਨੰਗਿਆ ਕੀਤਾ ਜਾਵੇ।
ਕੀ ਨਾਮ ਹੈ ਆਪਣਾ?
ਹਾਂਜੀ, ਮੇਰਾ ਨਾਮ ਜੀ ਤਸਵੀਰ ਸਿੰਘ। ਅਸੀਂ ਅੱਡਾ ਮਹਿਲ ਮੁਖਾਰੀ ਦੇ ਵਿੱਚ ਦੁਕਾਨ ਕਰਦੇ ਆ। ਇੱਥੇ ਅ, ਸਾਡੇ ਲਾਗੇ ਕਬਾੜੀਏ ਦੀ ਦੁਕਾਨ ਆ। ਰਾਤੀ ਇੱਥੇ ਮਤਲਬ ਚੋਰਾਂ ਨੇ ਚੋਰੀ ਕੀਤੀ ਆ। ਇਹਨਾਂ ਦਾ ਤਾਂਬਾ, ਪਿੱਤਲ, ਵਾਹਵਾ ਹੀ ਸਮਾਨ ਲੈ ਗਏ, ਨਾਲ ਨਗਦੀ ਵੀ ਲੈ ਗਏ ਆ। ਤੇ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਵੀ ਇਹ ਅੱਡੇ ਦੀ ਰਾਖੀ ਕਰਵਾਈ ਜਾਵੇ। ਅਸੀਂ ਹੋਰ ਵੀ ਦੁਕਾਨਦਾਰ ਇੱਥੇ ਹੈਗੇ, ਅੱਗੇ ਵੀ ਕਾਫੀ ਵਾਰ ਇੱਥੇ ਚੋਰੀਆਂ ਹੋਈਆਂ ਤੇ ਤੇ ਇੱਥੇ ਕੋਈ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਵੇ। ਇਹਨਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਬਹੁਤ ਜ਼ਿਆਦਾ ਮਤਲਬ ਇਹ ਘਿਨਾਉਣੀ ਹਰਕਤ ਆ ਤੇ ਸਾਰੇ ਆਪੋ ਆਪਣੀ ਕਮਾਈ ਕਰਨ ਡਏ ਆ ਤੇ ਪਰ ਇਹ ਬਹੁਤ ਜ਼ਿਆਦਾ ਅ, ਕੰਮ ਜਿਹੜਾ ਗਲਤ ਹੋ ਰਿਹਾ ਇੱਥੇ।
ਨਕਦੀ ਵੀ ਲੱਗੇ ਨੇ?
ਤੇ ਨਗਦੀ ਵੀ ਇਹਨਾਂ ਦੀ ਕਾਫੀ ਜ਼ਿਆਦੀ, ਕੋਈ ਅੰਦਰ ਕੈਸ਼ ਪਿਆ ਸੀ, ਉਹ ਵੀ ਲੈ ਗਏ ਆ ਤੇ
ਅਕਸਰ ਸੀਸੀਟੀਵੀ ਲਵਾਏ ਹੁੰਦੇ ਆ, ਪਰ ਸੀਸੀਟੀਵੀ ਤੋੜ ਕੇ ਲੈ ਗਏ ਨੇ।
ਹਾਂ- ਹਾਂਜੀ ਹਾਂਜੀ ਉਹ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ। ਉਹਨਾਂ ਪਹਿਲਾਂ ਆਣ ਕੇ ਉਹ ਤੋੜੀ ਤੋੜਿਆ, ਨਾਲ ਲਾਈਟਾਂ ਬੰਦ ਕੀਤੀਆਂ। ਉਸ ਤੋਂ ਬਾਅਦ ਇਹ ਫਿਰ ਜੈਕ ਲਾ ਕੇ ਇਹਨਾਂ ਦਾ ਸ਼ਟਰ ਜਿਹੜਾ ਵਾ ਉਹ ਚੁੱਕਿਆ ਵਾ ਤੇ ਸਾਰਾ ਅੰਦਰ ਵੜ ਕੇ ਸਾਰੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਇਹਨਾਂ ਦਾ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਵੀ ਪ੍ਰਸ਼ਾਸਨ ਮਤਲਬ ਇੱਥੇ ਇੱਕ ਤੇ ਨਾਕਾ ਲਵਾਵੇ, ਇੱਕ ਇਹਨਾਂ ਦੀ ਭਰਪਾਈ ਕਿਸੇ ਤਰੀਕੇ ਨਾਲ ਵੀ ਹੋ ਸਕੇ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਇਹਨਾਂ ਦਾ।
ਭਾਜੀ, ਇਹ ਚੋਰੀ ਦਾ ਮਾਮਲਾ ਸੀ, ਤੁਸੀਂ ਪਹੁੰਚੇ ਹੋ ਮਹਿਲ
ਹਾਂਜੀ, ਇੱਥੇ ਨਾ ਇੱਕ ਦਰਖਾਸਤ ਮੌਸੂਲ ਹੋਈ ਸੀ ਵੀ ਇਹ ਸਾਡੀ ਦੁਕਾਨ ਦਾ ਸ਼ਟਰ ਚੁੱਕ ਕੇ ਚੋਰੀ ਹੋਈ ਆ। ਮੌਕੇ ਤੇ ਗਏ ਆ, ਮੌਕੇ ਤੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ। ਜੋ ਵੀ ਸਾਹਮਣੇ ਆਊਗਾ, ਉਸ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਉਹ ਸੀਸੀਟੀਵੀ ਵੀ ਲਾ ਕੇ ਲੈ ਗਏ ਆ ਬਾਹਰੋਂ ਕੁਝ?
ਤੇ ਹੋਰ ਵੀ ਲਾਗੇ ਬੰਨੇ ਹੋਣਗੇ, ਉਹ ਨੂੰ ਦੇਖ ਲਾਂਗੇ ਜੀ। ਉਹ ਸਾਰੇ ਲਾਗੇ ਬੰਨੇ ਚੈੱਕ ਕਰਕੇ ਵੀ ਕੀ ਹੋਇਆ, ਕੀ ਵਾਕਿਆ ਨਹੀਂ ਹੋਇਆ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.